ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਿੰਡ ਪਹੁੰਚ ਚੁੱਕੇ ਆ, ਪਿੰਡ ਲੋਹ ਚੱਪ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਦੇਖੋ ਇਹਨਾਂ ਬਾਈ ਅੱਗੇ ਵੀਡੀਓ ਬਣਾਈ ਸੀ ਜੀ ਆਪਾਂ, ਬਹੁਤ ਵਧੀਆ ਰਿਸਪੌਂਸ ਮਿਲਿਆ। ਠੀਕ ਹੈ ਜੀ, ਚੰਗੇ ਪਸ਼ੂ ਸੀ ਤੇ ਚੰਗੇ ਰੇਟ ਸੀ। ਅੱਜ ਵੀ ਇਹਨਾਂ ਕੋਲ ਕੋਈ ਚਾਰ ਪੰਜ ਲੱਖ ਝੋਟੀਆਂ ਸੇਲ ਆ ਜੀ ਤੇ ਬਿਲਕੁਲ ਜਾਇਜ਼ ਹੀ ਕੀਮਤ ਦੇ ਪਸ਼ੂ ਹੋਣੇ ਆ। ਤੇ ਆਈਏ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, welcome ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਤੁਹਾਡਾ ਬਹੁਤ ਬਹੁਤ ਚਲੋ ਹੋਰ ਸੁਣਾਓ ਬਾਈ ਜੀ।
ਹਾਂਜੀ ਸੰਦੀਪ ਜੀ, ਬਹੁਤ ਵਧੀਆ। ਸੰਦੀਪ ਜੀ, ਸਭ ਤੋਂ ਪਹਿਲਾਂ ਨਾ ਜਿਹੜੇ ਮੇਰੇ ਵੀਰਾਂ ਨੇ ਪਿਛਲੀ ਵੀਡੀਓ ਵੇਖ ਕੇ ਕਮੈਂਟ ਕੀਤੇ, ਫੋਨ ਕੀਤੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਇੱਕ ਨਿਮਾਣੇ ਜਿਹੇ ਵਪਾਰੀ ਨੂੰ ਇੰਨਾ ਮਾਣ ਬਖਸ਼ਿਆ। ਹਾਂਜੀ ਤੇ ਹਾਂਜੀ ਤੇ ਰੇਟ ਜਾਇਜ਼ ਜੀ, ਬਾਕੀ ਨਾ ਜਿੰਨਾ ਦੁੱਧ ਹੁੰਦਾ ਓਨਾ ਦੱਸੀਦਾ, ਇਹਦੇ ਚ ਦੁੱਧ ਚ ਰੇਟ ਚ ਕੋਈ ਮਤਲਬ ਨਹੀਂ।
ਨਾ ਨਾ ਨਾ, ਚਲੋ ਚਲੋ ਐਂ ਐਂ ਹੈ ਜੀ। ਦੇਖੋ ਰੇਟ ਥੋੜਾ ਤੁਹਾਡਾ ਤੇ ਹਨਾ ਜੀ ਤੇ ਹਾਂਜੀ
ਵੀਡੀਓ ਪਾਉਣ ਦਾ ਸੰਦੀਪ ਵੀਰ ਮਕਸਦ ਹੀ ਇਹੋ ਹੁੰਦਾ ਕਿ ਕਿਸੇ ਨਾਲ ਠੱਗੀ ਨਾ ਵੱਜੇ, ਕੋਈ ਹੇਰਾ ਫੇਰੀ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਤੇ ਇੱਕ ਮੇਰੀ ਬੇਨਤੀ ਹੋਰ ਆ ਵੀਰ ਜੀ ਕਿ ਆਪਣੇ ਗਾਹਕ ਵੀਰਾਂ ਨੂੰ ਕਿ ਸਾਡਾ ਰੇਟ ਜਿਹੜਾ ਨਾ ਉਹ ਫਿਕਸ ਹੁੰਦਾ, ਤੇ ਕਿਉਂਕਿ ਵੀਡੀਓ ਪਾਉਣ ਦਾ ਮਕਸਦ ਹੀ ਇਹੀ ਆ ਕਿ ਰੇਟ ਜਿਹੜਾ ਉਹ ਫਿਕਸ ਹੋਵੇ।
ਹਾਂਜੀ ਹਾਂਜੀ ਫਿਕਸ ਹੋਵੇ, ਬਿਲਕੁਲ ਜੀ,
ਤੇ ਕਈ ਮੇਰੇ ਵੀਰ ਨਾ ਫਿਰ ਫੋਨ ਕਰਦੇ ਕਿ ਘੱਟ ਵੱਧ, ਰੇਟ ਆਪਣਾ ਫਿਕਸ ਹੁੰਦਾ।
ਫਿਕਸ ਹੁੰਦਾ। ਚਲੋ ਹਾਂ, ਨਹੀਂ ਰੇਟ ਤੁਹਾਡਾ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ ਹੋਰ ਜੀ ਸਭ ਕਿਰਪਾ ਤੁਹਾਡੀ, ਠੀਕ ਠਾਕ ਜੀ।
ਚਲੋ ਹੋਰ ਸੁਣਾਓ ਜੀ।
ਤੇ ਆਪਣੇ ਐਡਰੈਸ ਬੋਲ ਦਈਏ ਜੀ ਇੱਕ ਵਾਰੀ।
ਚਲੋ ਮਹਾਰਾਜ ਦੀ ਕਿਰਪਾ ਜੀ। ਹਾਂ ਬੋਲੋ ਜੀ, ਬੋਲੋ।
ਐਡਰੈਸ ਆਪਣਾ ਜੀ, ਨਾਂ ਆਪਣਾ ਛਿੰਦਵੀਰ ਕਰਕੇ ਮਸ਼ਹੂਰ ਆ ਵਪਾਰ ਲਾਈਨ 'ਚ, ਤੇ ਪਿੰਡ ਆਪਣਾ ਲੋਹਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਠੀਕ ਆ।
ਤੇ ਬਟਾਲੇ ਰੋਡ, ਬਟਾਲੇ ਤੋਂ ਕਾਦੀਆਂ ਰੋਡ ਤੇ ਦਸ ਕਿਲੋਮੀਟਰ ਅੱਗੇ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਆਪਣਾ ਲੋਹਚੱਪ ਪਿੰਡ ਆ ਜੀ।
ਹਾਂਜੀ ਚਲੋ ਠੀਕ ਹੈ।
ਹਾਂਜੀ ਤੇ ਫੋਨ ਨੰਬਰ ਆਪਣਾ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ, ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਨੰਬਰ ਜੀ? ਹਾਂਜੀ ਠੀਕ ਹੈ ਜੀ। ਚਲੋ ਦੱਸੋ ਜੀ, ਇੱਕ ਨੰਬਰ ਝੋਟੀ।
ਹਾਂਜੀ ਹਾਂਜੀ ਸੰਦੀਪ ਜੀ, ਇਹ ਝੋਟੀ ਦੋ ਦੰਦ ਆ ਜੀ, ਦੋ ਦੰਦ ਝੋਟੀ ਆ, ਚਾਰ ਦੇ ਨੇ ਅਜੇ ਭੰਨੇ ਨਹੀਂ ਗਏ।
ਹਾਂਜੀ ਹਾਂਜੀ ਠੀਕ ਆ।
ਹਾਂਜੀ ਇਹਦੇ ਕੋਲ ਅੱਠ ਲੀਟਰ ਬੋਲਾ ਲਾ ਲਓ, ਦੁੱਧ ਲਾ ਲਓ, ਅੱਠ ਲੀਟਰ।
ਅੱਛਾ ਅੱਠ ਲੀਟਰ ਆ, ਠੀਕ ਆ।
ਹਾਂਜੀ ਤੇ ਚਵਾ ਪਸਮਾ ਦੀ ਨੰਬਰ ਇੱਕ ਹੈ, ਚਵਾ ਪਸਮਾ ਨੰਬਰ ਇੱਕ, ਕੋਈ ਇਹਦੇ 'ਚ ਮਤਲਬ ਕੋਈ ਕਮੀ ਨਹੀਂ ਕਿਸੇ ਪਾਸੇ।
ਤੇ ਲਓ ਜੀ, ਆ
ਹਾਂਜੀ
ਖੋਲੋ ਖੋਲੋ ਜੀ। ਲਓ ਜੀ ਦੇਖੋ ਸੋਹਣੀ ਝੋਟੀ ਆ ਤੇ ਮਾਲ ਸਾਰਾ ਉਧਰ ਹੀ ਆਇਆ ਜੀ ਇਹ। ਆਹ ਦੇਖੋ ਬੱਚਾ ਕਟਾ ਜੀ, ਕਟਾ ਮਗਰ ਆ ਦੇਖੋ, ਉੱਚੀ ਲੰਬੀ ਪੂਰੀ ਝੋਟੀ, ਵੱਡੀ ਝੋਟੀ।
ਬੱਚਾ ਕੱਟਾ ਜੀ ਦਾ। ਹਾਂਜੀ
ਹਾਂ ਤਾਜ਼ੀਆਂ ਝੋਟੀਆਂ ਮੈਂ ਮੈਂ ਚਾਰ ਪੰਜ ਨਾਗੀ ਲੈ ਕੇ ਆਨੇ ਹਨਾ ਬਾਈ ਜੀ, ਬਾਲੇ ਨਾਗਰੀ ਚਾਰ ਪੰਜ ਨਾਗੀ ਲੈ ਕੇ ਆਨੇ ਬਸ।
ਹਾਂਜੀ ਚਾਰ ਪੰਜ ਚਾਰ ਪੰਜ ਜੀ।
ਠੀਕ ਆ ਠੀਕ ਆ।
ਹਾਂਜੀ ਛੋਟਾ ਕੰਮ ਰੱਖਿਆ ਵੀਰ ਜੀ, ਬਹੁਤਾ ਨਾ ਵੱਡਾ ਨਹੀਂ।
ਹਾਂ ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ
ਤੁਸੀਂ ਇਹਨਾਂ ਨੂੰ ਰੇਟ ਇੱਥੇ ਬੋਲੋਗੇ, ਅੰਦਰ ਆਵਾਜ਼ ਗੂੰਜਦੀ ਹੈ, ਫਿਰ ਪਤਾ ਨਹੀਂ ਲੱਗਦਾ।
ਠੀਕ ਆ ਜੀ, ਠੀਕ ਆ ਜੀ।
ਬੋਲੋ ਜੀ।
ਸੰਦੀਪ ਜੀ, ਆਪਣਾ ਨਾ ਰੇਟ ਲੈਣ ਦੇਣ ਹੀ ਕਰੀਦਾ ਵੀਡੀਓ ਤੇ ਵੀ, ਪਹਿਲਾਂ ਵੀ ਆਪਣਾ ਇਹੀ ਸੁਭਾਅ ਸੀ।
ਬਿਲਕੁਲ ਹਾਂ ਹਾਂਜੀ ਹਾਂਜੀ
ਸੰਦੀਪ ਜੀ, ਝੋਟੀ ਦਾ ਮੁੱਲ ਅਠੱਤਰ ਹਜ਼ਾਰ ਤੇ ਅਠੱਤਰ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੋੜ ਸਤੱਤਰ ਹਜ਼ਾਰ ਦੀ ਜੀ।
ਹਾਂਜੀ। ਨਹੀਂ ਠੀਕ ਆ, ਜੈ ਜੀ ਆ।
ਬਿਲਕੁਲ ਜਾਇਜ਼। ਹਾਂਜੀ, ਤੇ ਮਤਲਬ ਕੁਆਲਿਟੀ ਵੇਖ ਲਓ, ਸਿੰਗ ਦੀ ਕੁਆਲਿਟੀ, ਕੱਦ ਕਾਠ ਵੱਡਾ ਕੱਦ ਆ।
ਚਲੋ ਨਹੀਂ ਵੱਡੀ ਵੱਡੀ ਨਹੀਂ, ਰੇਟ ਵੀ ਠੀਕ ਹੈ ਜੀ।
ਹਾਂਜੀ, ਤੇ ਉਮਰ ਦੇ ਹਿਸਾਬ ਨਾਲ ਸੰਦੀਪ ਜੀ ਅੱਠ ਲੀਟਰ ਦੁੱਧ ਵੀ ਬੜਾ, ਕਿਉਂਕਿ ਦੋਂਦੀ ਆ ਜੇ, ਦੋ ਦੰਦ ਆ ਜੀ।
ਹਾਂਜੀ ਬਹੁਤ ਆ ਜੀ, ਬਹੁਤ। ਦੋ ਦੰਦ ਦਾ ਬਿਲਕੁਲ। ਆ ਜਾਓ, ਬਿਲਕੁਲ ਸਹੀ ਰੇਟ ਹੈ ਬਾਈ ਉਹਨਾਂ ਜੀ, ਸਤੱਤਰ ਹਜ਼ਾਰ ਦੀ ਦੇਣਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆ ਦੇਖੋ ਮੇਰਾ ਵੀ ਰੇਟ ਘਟਾਇਆ ਜਿਹਨੇ, ਕਿਉਂਕਿ ਰੇਟ ਉਹਨਾਂ ਨੂੰ ਉਨਾ ਹੀ ਕੀਤਾ ਜਿੰਨਾ ਲੈਣਾ, ਬਸ ਛੋੜ ਹੀ ਹੋਣੀ ਆ। ਸੌ ਕਰ ਦੇਣ, ਦੋ ਸੌ ਕਰੋ, ਇਹਨਾਂ ਦੀ ਮਰਜ਼ੀ। ਚਲੋ ਠੀਕ ਹੈ ਜੀ। ਤੇ ਆਹ ਨੀਲੀ ਵੀ ਫਿਰ ਉਧਰ ਹੀ ਆਈ ਹੈ ਜੀ, ਇਹ ਵੀ ਸੂਈ ਆ।
ਹਾਂਜੀ ਨੀਲੀ ਵੀ ਉਧਰੋਂ ਜੀ, ਇਹ ਵੀ ਸੱਜਰ ਸੂਈ ਜੀ, ਇਹਦਾ ਮਗਰ ਕੱਟੀ ਆ ਸੰਦੀਪ ਜੀ।
ਅੱਛਾ ਕੱਟੀ ਆ ਗਈ, ਠੀਕ ਆ, ਆ ਜਾਓ।
ਹਾਂਜੀ, ਮਗਰ ਕੱਟੀ ਆ। ਹਾਂਜੀ,
ਤੇ ਬਾਈ ਜੀ ਕਿੰਨਾ ਦੁੱਧ ਆ ਜੀ ਫਿਰ?
ਇਹ ਸੰਦੀਪ ਜੀ ਇਹਦੇ ਕੋਲ ਗਿਆਰਾਂ ਲੀਟਰ ਦੁੱਧ ਆ ਜੀ।
ਗਿਆਰਾਂ ਕਿਲੋ।
ਹਾਂਜੀ, ਇਹਦੇ ਕੋਲ ਗਿਆਰਾਂ ਲੀਟਰ ਤਿਆਰ ਦੁੱਧ ਆ ਜੀ।
ਲਓ ਜੀ, ਗਿਆਰਾਂ ਕਿਲੋ ਤਿਆਰ ਹੈ ਜੀ।
ਤੇ ਫਿਰ ਸੰਦੀਪ ਜੀ ਵੇਖੋ, ਕੋਈ ਟਾਈਮ ਨਹੀਂ ਲੱਗਾ।
ਠੀਕ ਆ,
ਟਾਈਮ ਉਦੋਂ ਵੀ ਦੱਸਿਆ ਕਿ ਟਾਈਮ ਨਹੀਂ ਲਾਈਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਚਾਰ ਦੰਦ ਝੋਟੀ ਆ ਜੀ, ਚਾਰ ਦੰਦ, ਛੇ ਦੇ ਭੰਨੇ ਨਹੀਂ ਗੇ ਜੀ, ਛੇ ਦੇ ਭੰਨੇ ਨਹੀਂ ਗੇ ਜੀ।
ਹਾਂਜੀ ਸ਼ੇਰ ਭੱਲੇ ਨਹੀਂ। ਠੀਕ ਜੀ, ਠੀਕ ਆ।
ਤੇ ਗਿਆਰਾਂ ਲੀਟਰ ਦੁੱਧ ਆਪਣਾ ਮਿਣ ਕੇ ਤਿੰਨ ਟਾਈਮ ਚਵਾਈ ਕਰਕੇ ਫਿਰ ਗਾਹਕ ਖੜੇ ਜੀ।
ਇਹ ਵੀ ਖੋਲੋ।
ਹਾਂਜੀ
ਲਓ ਜੀ, ਗਿਆਰਾਂ ਕਿਲੋ ਦੁੱਧ ਆ ਜੀ। ਤੇ ਦੇਖਿਓ ਪਿਓਰ ਨੀਲੀ ਆ ਗਈ ਆ, ਸਾਰੀਆਂ ਨਿਸ਼ਾਨੀਆਂ ਨਾਲੇ।
ਹਾਂਜੀ
ਦੇਖੋ ਵੱਡੀ ਝੋਟੀ ਬਿਲਕੁਲ ਠੀਕ।
ਵੱਡੀ ਝੋਟੀ ਆ ਸੰਦੀਪ ਜੀ, ਪਿੱਠ ਪੁੜੇ ਦੀ ਵੱਡੀ ਆ, ਮਗਰ ਕੱਟੀ ਆ ਜੀ।
ਤੇ ਨਾਲ ਮੈਂ ਕਿਹਾ ਚਲੋ ਕੱਟੀ ਆ ਗਈ ਆ, ਸੋਹਣੀ ਕੱਟੀ ਆ ਗਈ। ਹਾਂ ਚੁਆਈ ਬਾਈ ਜੀ ਬਿਲਕੁਲ ਵਧੀਆ, ਬਿਲਕੁਲ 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 ਬਿਲਕੁਲ।
ਚਵਾਈ ਓਕੇ ਜੀ, ਚਵਾਈ ਓਕੇ, ਚਵਾਈ।
ਆ ਜਾਓ ਜੀ, ਆ ਜਾਓ ਆ ਜਾਓ।
ਪਿੱਠ ਪੁੜਾ ਬੜਾ ਸੰਦੀਪ ਵੀਰ, ਕੱਟੀ ਦਾ ਪਿੱਠ ਪੁੜਾ ਬੜਾ।
ਨਹੀਂ ਠੀਕ ਹੈ ਜੀ, ਪਿੱਠ ਬੜਾ ਬਹੁਤ ਸੋਹਣੀ ਝੋਟੀ ਹੈ।
ਹਾਂਜੀ
ਹਾਂਜੀ ਬੋਲੋ ਜੀ।
ਸੰਦੀਪ ਵੀਰ, ਇਹਦਾ ਅਠਾਨਵੇਂ ਹਜ਼ਾਰ ਮੁੱਲ, ਅਠਾਨਵੇਂ ਹਜ਼ਾਰ ਚੋਂ ਇੱਕ ਹਜ਼ਾਰ ਛੋੜ, ਪੂਰੀ ਸਤਾਨਵੇਂ ਦੀ ਜੀ।
ਹਾਂਜੀ
ਹਾਂਜੀ, ਲੈਣ ਦੇਣ ਸੰਦੀਪ ਜੀ, ਲੈਣ ਦੇਣ।
ਚਲੋ ਠੀਕ ਆ, ਬਿਲਕੁਲ ਲੈਣ ਦੇਣੀ ਹੈ ਜੀ। ਅਠਾਨਵੇਂ ਹਜ਼ਾਰ ਮੁੱਲ, ਸਤਾਨਵੇਂ ਹਜ਼ਾਰ ਦੀ ਦੇਣੀ ਇਹਨਾਂ ਨੇ। ਚਲੋ ਚੈੱਕ ਕਰ ਲਓ ਕਰੋ, ਵੱਡੀ ਝੋਟੀ ਹੈ ਜੀ। ਵਾਰ ਵਾਰ ਇਹੀ ਬੇਨਤੀ ਕਰਦੇ ਕਿ ਰੇਟ ਬਾਈ ਨੇ ਫਿਕਸ ਆ, ਰੇਟ ਉਹਨਾਂ ਨੇ ਹੁਣ ਇਹ ਤੋਂ ਘੱਟ ਨਹੀਂ ਕਰਨਾ, ਛੋੜ ਕਰਨੀ ਸੌ ਕਰ ਦੇਣ, ਦੋ ਕਰ ਇੰਨੇ ਮਰਜ਼ੀ। ਚਲੋ ਆਹ ਜੀ
ਸੰਦੀਪ, ਇਹ ਵੀ ਵੀਰ ਜੀ ਚਾਰ ਦੰਦ ਵਾ ਜੀ, ਪਹਿਲਾਂ ਸੂਆ ਜੀ, ਚਾਰ ਛੇ ਕਿਤੇ ਭੰਨੇ ਨੇ ਗਏ ਇਹਨੇ ਵੀ।
ਪਹਿਲਾ ਸੂਆ, ਠੀਕ ਆ।
ਇਹਦੇ ਕੋਲ ਬਾਰਾਂ ਲੀਟਰ ਦੁੱਧ ਆ ਜੀ।
ਇਸ ਟਾਈਮ
ਹਾਂਜੀ, ਇਸ ਟਾਈਮ ਇਹਦੇ ਕੋਲ ਬਾਰਾਂ ਲੀਟਰ ਦੁੱਧ ਆ ਤੇ ਮਗਰ ਇਹਦੇ ਕੱਟਾ ਵਾ।
ਹਾਂਜੀ। ਅੱਛਾ ਮਗਰ ਕੱਟਾ ਆ ਗਿਆ,
ਚੁਆਈ ਨੰਬਰ ਇੱਕ, ਚੁਆਈ ਓਕੇ ਜੀ।
ਠੀਕ ਆ।
ਹਾਂਜੀ
ਲਓ ਜੀ ਦੇਖੋ ਜੀ, ਇਹ ਵੀ ਸੋਹਣੀ ਝੋਟੀ ਹੈ।
ਹਾਂਜੀ, ਸਿੰਘ ਸੁੰਗ ਦੀ ਕੁਆਲਿਟੀ ਬਹੁਤ ਵਧੀਆ, ਮਤਲਬ ਛੋਟੀ ਸਿੰਗੀ, ਮੋਹਰਾ ਨਸਲ ਦੇ ਵਿੱਚ ਪਿਓਰ ਜੀ।
ਹਾਂ ਬਿਲਕੁਲ। ਆ ਜਾਓ ਬਸ ਮੋਰਾ ਮੋਰਾ ਆ ਜਾਓ।
ਹਾਂਜੀ,
ਲਓ ਜੀ ਇਹ ਵੀ ਦੇਖੋ, ਕੱਟਾ ਹੀ ਮਗਰ, ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਇਹਦੇ ਮਗਰ ਕੱਟਾ ਜੀ। ਬਣਦੀ ਬੜੀ ਆ ਸੰਦੀਪ ਜੀ, ਟਾਈਮ ਤੇ ਬਣਦੀ ਬਹੁਤ ਆ।
ਠੀਕ ਆ ਠੀਕ ਆ। ਲਓ ਜੀ ਆ ਜੀ, ਨਹੀਂ ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ ਹੈ ਜੀ। ਆ ਜਾਓ ਜੀ।
ਸੰਦੀਪ ਵੀਰ, ਇਹਦਾ ਤੇ ਬੱਲੀ ਦਾ ਬਰਾਬਰ ਹੀ ਆ ਜੀ।
ਸਤਾਨਵੇਂ ਹਜ਼ਾਰ ਜੀ।
ਹਾਂਜੀ, ਬਰਾਬਰ ਹੀ ਆ। ਉਹ ਕੱਦ ਚ ਵੱਡੀ ਆ, ਉਹਦਾ ਇਹ ਦੁੱਧ ਦਾ ਇਹਦਾ ਕੋਈ ਅੱਧਾ ਕੁ ਕਿਲੋ ਦਾ ਫਰਕ ਆ ਤੇ ਨਸਲ ਦਾ ਫਰਕ ਆ।
ਬਸ ਠੀਕ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਇਹਦਾ ਵੀ ਅਠਾਨਵੇਂ ਹਜ਼ਾਰ ਮੁੱਲ ਤੇ ਇੱਕ ਹਜ਼ਾਰ ਛੋੜ ਜੀ, ਦੋਵਾਂ ਦਾ ਮੁੱਲ ਬਰਾਬਰ ਜੀ।
ਹਾਂਜੀ। ਨਹੀਂ, ਰੇਟ ਬਾਈ ਜੀ ਤੁਹਾਡਾ ਰੇਟ ਬਹੁਤ ਸੋਹਣਾ ਤੁਹਾਡਾ।
ਹਾਂਜੀ
ਆ ਜਾਓ, ਲਓ ਜੀ, ਦੇਖੋ ਜੀ। ਚਲੋ, ਇਹ ਵੀ ਪਹਿਲਾ ਸੂਆ ਜੀ, ਇਹ ਵੀ ਪਹਿਲਾ ਸੂਆ।
ਹਾਂਜੀ, ਇਹ ਵੀ ਪਹਿਲਾ ਸੂਆ ਜੀ। ਹਾਂਜੀ,
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ ਜੀ?
ਇਹਨੂੰ ਸੰਦੀਪ ਜੀ ਕੋਈ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਠੀਕ ਆ। ਤੇ ਬਾਈ ਜੀ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਕੋਲ ਦਸ ਲੀਟਰ ਆ ਸੰਦੀਪ ਜੀ।
ਦਸ ਕਿਲੋ ਦੁੱਧ ਆ ਜੀ।
ਹਾਂਜੀ, ਦਸ ਲੀਟਰ ਦੁੱਧ ਆ ਤੇ ਚਾਰ ਦੰਦ ਦਾ ਛੇਕ ਦੇ ਭੰਨੇ ਨੇਗੇ ਜੀ।
ਇਹ ਵੀ ਦੇਖੋ, ਛੇ ਦੇ ਪੰਨੇ। ਠੀਕ ਹੈ, ਠੀਕ ਹੈ।
ਹਾਂਜੀ, ਤੇ ਮਗਰ ਕੱਟੀ ਇਹਦੇ ਜੀ।
ਕੱਟ ਇਹ ਵੀ ਖੋਲੋ।
ਹਾਂਜੀ
ਲਓ ਜੀ, ਆਹ ਦੇਖੋ, ਇਹ ਵੀ ਸੋਹਣੀ ਝੋਟੀ ਆ ਤੇ ਰੇਟ ਵੇਲੇ ਬਿਲਕੁਲ ਸੋਹਣਾ ਰੇਟ ਆ, ਬਹੁਤ ਸੋਹਣਾ ਰੇਟ ਆ। ਠੀਕ ਆ। ਤੇ ਬਾਕੀ ਚਲੋ ਦੋ ਚਾਰ ਝੋਟੀਆਂ ਮਿਲਣਗੀਆਂ ਤੋਂ ਹਰ ਵਕਤ ਜਦੋਂ ਮਰਜ਼ੀ ਆ ਜਾਇਆ ਕਰਿਆ ਜੇ, ਮਰਜ਼ੀ ਵਾਪਸ ਖਾਲੀ ਹੱਥ ਨਹੀਂ ਮੁੜ। ਤੇ ਬਾਈ ਉਹਨੇ ਵੀਡੀਓ ਆਣੀ ਹੈ ਜੀ ਬਾਈ ਤਰੀਕ ਨੂੰ। ਆ ਜਾਓ, ਲਓ ਜੀ, ਲਓ। ਹਾਂਜੀ,
ਸੰਦੀਪ ਜੀ, ਇਹਦਾ ਛੋਟਾ ਹੀ ਆ ਮੁੱਲ ਜੀ, ਇਹਦਾ ਅੱਸੀ ਹਜ਼ਾਰ ਮੁੱਲ, ਅੱਸੀ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਉਨਾਸੀ ਹਜ਼ਾਰ ਜੀ।
ਬਿਲਕੁਲ ਉਨਾਸੀ ਹਜ਼ਾਰ।
ਹਾਂਜੀ, ਬਾਕੀ ਸਾਫ ਸੁਥਰੀ ਝੋਟੀ, ਚਵਾਈ ਪਸਮਾਈ ਵਧੀਆ ਹੋਊ, ਚਵਾ ਪਸਮਾ ਦਾ ਨਹੀਂ ਮਾੜਾ ਪਸ਼ੂ ਜੀ ਆਪਣਾ ਹੁੰਦਾ।
ਚਲੋ ਠੀਕ ਆ, ਬਿਲਕੁਲ ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਚਲੋ ਠੀਕ ਆ।
ਹਾਂਜੀ
ਲਓ ਜੀ, ਦੇਖ ਲਓ ਜੀ, ਚਾਰ ਪਸ਼ੂ ਜੀ, ਚਾਰੇ ਝੋਟੀਆਂ ਦੰਦਾਂ ਵਿੱਚ ਝੋਟੀਆਂ ਨਾਲ। ਠੀਕ ਹੈ। ਬਾਕੀ ਮੇਰੇ ਵੀਰ ਇਹੀ ਵਾਰ-ਵਾਰ ਬੇਨਤੀ ਕਰ ਦਿੰਦੇ ਆ ਕਿ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਹਾਂਜੀ, ਤਿੰਨ ਟਾਈਮ ਚਵਾਈ ਕਰਕੇ ਆਪਣੀ ਜੀ ਫੇਰ ਕੋਈ ਖੜੇ ਜੀ।
ਬਿਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਚਲੋ ਹੋਰ ਬਾਈ ਜੀ ਫਿਰ
ਸਭ ਚੜ੍ਹਦੀ ਕਲਾ ਜੀ ਸੰਦੀਪ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਚਲੋ, ਐਂ ਐਂ ਹੀ ਮਹਾਰਾਜ ਚਲਾਵੇ ਜੀ।
ਹਾਂਜੀ ਹਾਂਜੀ ਹਾਂਜੀ, ਨੰਬਰ ਸੰਦੀਪ ਜੀ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਚਲੋ ਨੰਬਰ ਜੀ ਬਾਈ ਜੀ। ਪਿੰਡ?
ਪਿੰਡ ਲੋਹਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਤੋਂ ਕਾਦੀਆਂ ਰੋਡ ਤੇ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਤੋਂ ਇੱਕ ਕਿਲੋਮੀਟਰ ਆਪਣਾ ਲੋਹਚੱਪ ਪਿੰਡ ਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।